ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮੈਡਮ ਰੁਪਿੰਦਰ ਕੌਰ, ਜਿਹਨੇ ਆਪਣੀ ਐਗਜ਼ੀਬਿਸ਼ਨ ਲਾਈ ਹੋਈ ਹੈ, ਜਿਨ੍ਹਾਂ ਨੂੰ ਅੱਖਰਾਂ ਦੇ ਨਾਲ ਪਿਆਰ ਆ। ਅੱਖਰ ਉਹ ਅੱਖਰ ਨਹੀਂ ਜਿਵੇਂ ਆਪਾਂ ਅੱਖਰ ਲਿਖ ਦਈਏ ਇੱਕ ਵਾਰੀ ਨਾ, ਪਰ ਹਰੇਕ ਲਿਖਤ ਦੇ ਵਿੱਚ ਕੋਈ ਨਾ ਕੋਈ ਇਹਨਾਂ ਦਾ ਉਦੇਸ਼ ਪਿਆ ਹੋਇਆ ਹੈ। ਅੱਖਰਕਾਰੀ ਦੇ ਨਾਲ ਨਾਲ ਇੱਕ ਚੰਗੀ ਪੇਂਟਿੰਗ ਵੀ, ਬਹੁਤ ਕਲਾਵਾਂ ਦੇ ਮੈਂ ਸੁਮੇਲ ਕਹਿ ਸਕਦਾ ਇਹ ਮੋਗਾ ਸਕੂਲ ਆਫ ਕੈਲੀਗ੍ਰਾਫੀ ਨੂੰ। ਮੇਰੇ ਸਾਹਮਣੇ ਰੁਪਿੰਦਰ ਕੌਰ ਜੀ ਨੇ। ਰੁਪਿੰਦਰ ਕੌਰ ਜੀ, ਜਿਵੇਂ ਔਰਤਾਂ ਨੂੰ ਸੂਟ ਪਾਉਣ ਦਾ ਚਾਅ ਹੁੰਦਾ ਹੈ ਨਾ, ਸੱਜ ਸਵਰਨ ਦਾ ਚਾਅ ਹੁੰਦਾ, ਤੇ ਤੁਸੀਂ ਉਹ ਸਾਰੇ ਮੈਨੂੰ ਲੱਗਦਾ ਸ਼ੌਂਕ ਛੱਡ ਕੇ ਮੈਨੂੰ ਲੱਗਦਾ ਵੀ ਤੁਸੀਂ ਅੱਖਰਾਂ ਨਾਲ ਪਿਆਰ ਪਾਇਆ ਹੈ ਨਾ।
ਬਿਲਕੁਲ ਜੀ।
ਇਹ ਸ਼ੌਂਕ ਕਿੱਥੋਂ ਜਾਗਿਆ ਤੁਹਾਨੂੰ?
ਸਰ, ਇਹ ਮੈਨੂੰ ਲਿਖਾਈ ਮੇਰੀ ਨਾ ਇੱਕ ਗੁਜ਼ਾਰੇ ਜੋਗੀ ਸੀ, ਪਰ 2018 ਵਿੱਚ ਮੈਂ ਸਰਦਾਰ ਗੁਰਪ੍ਰੀਤ ਸਿੰਘ ਜੀ ਸੋਢੀ ਤੋਂ ਲਿਖਾਈ ਦੀ ਬਣਤਰ ਸਿੱਖੀ। ਉਹਦੇ ਨਾਲ ਫਿਰ ਮੈਂ ਆਪਣੇ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ। ਉਸ ਤੋਂ ਬਾਅਦ 'ਚ ਮੈਨੂੰ ਲੱਗਿਆ ਕਿ ਅੱਖਰਕਾਰੀ ਦੇ ਖੇਤਰ ਵਿੱਚ ਬਹੁਤ ਕੁਝ ਨਵਾਂ ਕੀਤਾ ਜਾ ਸਕਦਾ, ਬਹੁਤ ਕੁਝ ਸਿਰਜਿਆ ਜਾ ਸਕਦਾ। ਤਾਂ ਇਸ ਚੀਜ਼ ਨੂੰ ਲੈ ਕੇ ਮਤਲਬ ਮੈਂ ਅੱਖਰਕਾਰੀ ਵੱਲ ਜੁੜੀ ਅਤੇ ਇਹ ਹੁਣ ਜੋ ਉਸਦਾ ਨਤੀਜਾ ਉਹ ਤੁਹਾਡੇ ਸਾਹਮਣੇ ਹੈ। ਇਸ ਦੇ ਨਾਲ ਔਰਤ ਹੋਣ ਦੇ ਨਾਤੇ ਮਤਲਬ ਮੇਰੇ ਕੋਲ ਬਹੁਤ ਘੱਟ ਸਮਾਂ ਹੁੰਦਾ, ਪਰ ਫਿਰ ਵੀ ਇੱਕ ਸਿਰੜ ਨਾਲ ਮੈਂ ਚੱਲ ਰਹੀ ਹਾਂ। ਅਸਲ ਵਿੱਚ ਇੱਥੇ ਮਤਲਬ ਇੱਦਾਂ ਦੀ ਪ੍ਰਦਰਸ਼ਨੀ ਦਾ ਮੇਰਾ ਫਸਟ ਐਕਸਪੀਰੀਅੰਸ ਹੈਗਾ। ਮੈਂ ਪਹਿਲੀ ਵਾਰੀ ਆਈ ਹਾਂ, ਮੈਨੂੰ ਬੜੀ ਖੁਸ਼ੀ ਹੋਈ ਸਾਰਿਆਂ ਵਿੱਚ ਇੰਨਾ ਲਗਾਅ ਦੇਖ ਕੇ, ਇੰਨਾ ਪਿਆਰ ਦੇਖ ਕੇ। ਜਦੋਂ ਸਾਰੇ ਆ ਕੇ ਪੁੱਛ ਰਹੇ ਆ ਵੀ ਤੁਸੀਂ ਕਿਸ ਤਰੀਕੇ ਨਾਲ ਇਹ ਲਿਖਿਆ ਹੈ, ਕਿਵੇਂ ਇਹਨਾਂ ਮੋਡਿਊਲਸ ਨੂੰ ਤੁਸੀਂ ਵਰਤ ਰਹੇ ਹੈਗੇ ਹੋ, ਤਾਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਜੜ੍ਹ ਨਾਲ ਫਿਰ ਤੋਂ ਜੁੜ ਰਹੇ ਹਾਂ, ਕਿਉਂਕਿ ਇਹ ਚੀਜ਼ਾਂ ਜੋ ਕਲਮ ਹੋ ਗਈ, ਡੰਕ ਹੋ ਗਏ, ਇਹ ਅਲੋਪ ਹੋ ਗਏ ਹੈ। ਸੋ ਅਸੀਂ ਕੁਛ ਹੱਦ ਤੱਕ ਮੈਂ ਆਪਣੇ ਆਪ ਨੂੰ ਕਾਮਯਾਬ ਹੋਇਆ ਸਮਝਦੀ ਹਾਂ ਕਿ ਮੈਂ ਫਿਰ ਉਹਨਾਂ ਨੂੰ ਉਹਨਾਂ ਦੇ ਮੂਲ ਨਾਲ ਜੋੜਨ ਵਿੱਚ ਕਾਮਯਾਬ ਹੋ ਰਹੀ ਹਾਂ।
ਰੁਪਿੰਦਰ ਜੀ, ਲੋਕ ਕਹਿੰਦੇ ਨੇ ਵੀ ਜਿਹੜੀ ਔਰਤ ਆ ਉਹ ਤਾਂ ਘਰ ਦੀ ਸੁਆਣੀ ਆ, ਬਸ ਘਰੇ ਰਹੇ, ਬੱਚੇ ਪਾਲੇ, ਰੋਟੀਆਂ ਖਵਾਵੇ, ਅਸੀਂ ਜਦੋਂ ਘਰੇ ਆਈਏ ਮਤਲਬ ਸਾਨੂੰ ਚੰਗੇ ਪਕਵਾਨ ਬਣਾ ਕੇ ਖਵਾਵੇ। ਤੁਸੀਂ ਕਿਵੇਂ ਸਮਾਂ ਕੱਢਦੇ ਹੋ, ਇਹ ਕਿੱਦਾਂ ਤੁਸੀਂ ਮੇਨਟੇਨ ਕਰਦੇ ਹੋ?
ਕਿ ਦੇਖੋ ਜੀ, ਇੱਕ ਔਰਤ ਹੋਣ ਦੇ ਨਾਤੇ ਮੈਂ ਪਰਿਵਾਰ ਵੀ ਆਪਣਾ ਸੰਭਾਲ ਰਹੀ ਹਾਂ, ਬਹੁਤ ਹੀ ਮਤਲਬ ਤਨਦੇਹੀ ਨਾਲ ਸੰਭਾਲ ਰਹੀ ਹਾਂ। ਇਸ ਚੀਜ਼ ਲਈ ਜੋ ਮਤਲਬ ਮੇਰਾ ਸਮਾਂ ਕੱਢਣਾ ਹੈਗਾ, ਇਹ ਮੈਨੂੰ ਇੱਕ ਜਨੂੰਨ ਹੈ। ਅਤੇ ਜਦੋਂ ਇੱਕ ਜਨੂੰਨ ਹੁੰਦਾ ਆਪਣੇ ਵਿੱਚ, ਫਿਰ ਉਹਦੇ ਲਈ ਆਪ ਨੂੰ ਸਮੇਂ ਦੀ ਮਤਲਬ ਕੱਢਣਾ ਜਾਂ ਨਹੀਂ ਕੱਢਣਾ, ਇਹ ਮਾਇਨੇ ਨਹੀਂ ਰੱਖਦਾ ਆਪਣੇ ਲਈ। ਮੈਨੂੰ ਰਾਤ ਨੂੰ ਕਦੀ ਕਦੀ 1, 1:30 ਵੀ ਵੱਜ ਜਾਂਦਾ ਹੈਗਾ। ਕਈ ਵਾਰੀ ਮੈਂ ਜੇ ਰਾਤ ਨੂੰ ਜਲਦੀ ਸੁੱਤੀ ਹੋਵਾਂ, ਸੁਬਾਹ ਵੀ ਮੈਂ 3:30 ਵਜੇ ਉੱਠ ਕੇ ਵੀ ਅੱਖਰਕਾਰੀ ਕਰਦੀ ਹਾਂ, ਆਪਣੀਆਂ ਪੇਂਟਿੰਗਸ ਬਣਾਉਂਦੀ ਹਾਂ। ਸੋ ਇਸ ਚੀਜ਼ ਲਈ ਸਮਾਂ ਮੇਰੇ ਲਈ ਮਾਇਨੇ ਨਹੀਂ ਰੱਖਦਾ, ਮੈਂ ਇਸ ਚੀਜ਼ ਲਈ ਸਮਾਂ ਕਦੋਂ ਵੀ ਕੱਢ ਸਕਦੀ ਹਾਂ।
ਜੀ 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 ਜੀ, ਮੈਂ ਦੇਖ ਰਿਹਾ ਇਕੱਲੇ ਇਕੱਲੇ ਮਾਟੋ ਆ ਜਿਹੜਾ ਤੁਹਾਡਾ ਲਿਖਿਆ ਹੋਇਆ। ਮੇਰੀ ਨਜ਼ਰ ਇੱਕ ਥਾਂ 'ਤੇ ਰੁਕ ਨਹੀਂ ਰਹੀ, ਜਿਵੇਂ ਵਿਆਹ ਸ਼ਾਦੀਆਂ 'ਤੇ ਵੱਖਰੇ ਵੱਖਰੇ ਪਕਵਾਨ ਹੁੰਦੇ ਨੇ ਵੀ ਆਹ ਖਾਵਾਂ ਕਿ ਮੈਂ ਆਹ ਛੱਡਾਂ। ਸੋ ਪਹਿਲਾਂ ਤੁਹਾਨੂੰ ਮੁਬਾਰਕਾਂ।
Thank you.
ਜਿਵੇਂ ਤੁਸੀਂ ਲਿਖਿਆ ਹੋਇਆ ਵੀ ਮੁਸੀਬਤਾਂ ਤਾਂ ਆਉਣਗੀਆਂ, ਜ਼ਿੰਦਗੀ ਦਾ ਦਸਤੂਰ ਏ, ਹਾਰ ਮੰਨਣੀ ਜਾਂ ਲੜਨਾ ਦੱਸ ਤੈਨੂੰ ਕੀ ਮਨਜ਼ੂਰ ਏ। ਸੋ ਰੁਪਿੰਦਰ ਜੀ, ਤੁਹਾਡੀ ਬਹੁਤ ਬਹੁਤ ਇਹ ਵਧਾਈ ਦੇ ਪਾਤਰ ਹੋ ਤੁਸੀਂ, ਇਹ ਮਿਹਨਤ ਆ ਤੁਹਾਡੀ ਜਿਹੜੀ ਝਲਕ ਰਹੀ ਹੈ। ਇੱਕ ਮੇਰਾ ਆਖਰੀ ਤੁਹਾਨੂੰ ਸਵਾਲ ਹੈ ਵੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹੋਗੇ, ਜਿਹੜੀ ਪੀੜ੍ਹੀ ਸਿਰਫ ਤੁਸੀਂ ਕੀ ਕਹੋਗੇ, ਜਿਹੜੀ ਪੀੜ੍ਹੀ ਸਿਰਫ ਔਨਲਾਈਨ ਦੇ ਚੱਕਰ ਦੇ ਵਿੱਚ, ਚਲੋ ਉਹ ਵੀ ਹੈ ਨਾ ਚੰਗੀਆਂ ਚੀਜ਼ਾਂ ਵੀ ਹੁੰਦੀਆਂ ਨੇ ਕਈ ਵਾਰੀ, ਉਹ ਉੱਥੇ ਅੱਜ ਕੱਲ੍ਹ ਨੈਟਵਰਕ 'ਤੇ ਬਿਜੀ ਰਹਿੰਦੀ ਹੈ ਅਤੇ ਰਿਸ਼ਤੇ ਨਾਤੇ ਵੀ ਜਿਹੜੇ ਉਹ ਇੰਨੇ ਕਦਰ ਨਹੀਂ ਕਰਦੇ।
ਜੀ।
ਤੁਸੀਂ ਘਰੇ ਚਲੇ ਜਾਓਗੇ ਤਾਂ ਬੱਚੇ ਤੁਹਾਡੇ ਨਾਲ ਬੋਲਦੇ ਵੀ ਨਹੀਂ।
ਜੀ।
ਅਤੇ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹੋਗੇ ਵੀ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਆਪਣੇ ਆਹ ਕਿੱਤੇ ਦੇ ਜਾਂ ਆਪਣੇ ਸ਼ੌਂਕ ਦੇ ਬਾਰੇ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੀ ਕਿ ਤੁਸੀਂ ਟੈਕਨੋਲੋਜੀ ਨਾਲ ਜ਼ਰੂਰ ਜੁੜੋ, ਪਰ ਆਪਣੇ ਮੂਲ ਨੂੰ ਨਾ ਛੱਡੋ। ਤੁਸੀਂ ਆਪਣੇ ਪੇਰੈਂਟਸ ਨੂੰ ਸਮਾਂ ਦਿਓ, ਆਪਣੀ ਸ਼ੌਂਕ ਨੂੰ ਸਮਾਂ ਦਿਓ, ਆਪਣੇ ਵਿੱਚ ਕੁਛ ਕਲਾਵਾਂ ਇਹੋ ਜਿਹੀਆਂ ਡਿਵੈਲਪ ਕਰੋ ਜੋ ਤੁਹਾਡਾ ਮਨ ਕੱਲ੍ਹ ਕੱਲ੍ਹ ਮਤਲਬ ਪਹਿਲਾਂ ਪਿਛਲੇ ਕੱਲ੍ਹ 'ਚ, ਫਿਰ ਭਵਿੱਖ ਵਾਲੇ ਕੱਲ੍ਹ 'ਚ ਤੁਰਿਆ ਫਿਰਦਾ, ਉਸ ਨੂੰ ਛੱਡ ਕੇ ਉਹ ਆਪਾਂ ਕਹਿ ਸਕਦੇ ਹਾਂ ਸਹਿਜ ਹੋ ਜੇ। ਜਦੋਂ ਤੁਸੀਂ ਕਿਸੇ ਵੀ ਕਲਾ ਵਿੱਚ ਉਤਰਦੇ ਹੋ ਤਾਂ ਤੁਹਾਡਾ ਮਨ ਹੈਗਾ ਜਿਹੜਾ ਉਹ ਕੱਲ੍ਹ ਕੱਲ੍ਹ ਵਿੱਚੋਂ ਨਿਕਲ ਜਾਂਦਾ ਹੈਗਾ, ਉਹ ਸਹਿਜਤਾ ਵੱਲ ਆ ਜਾਂਦਾ, ਅਡੋਲਤਾ ਵਿੱਚੋਂ ਨਿਕਲ ਜਾਂਦਾ ਹੈਗਾ, ਅਡੋਲ ਨਹੀਂ ਹੁੰਦਾ ਅਤੇ ਤੁਸੀਂ ਸਹਿਜ ਹੋ ਜਾਓਗੇ। ਸਹਿਜ ਹੋਵੋਗੇ ਤਾਂ ਤੁਸੀਂ ਆਪਣੇ ਜਿਹੜਾ ਭਵਿੱਖ ਹੈਗਾ ਉਸਨੂੰ ਚੰਗਾ ਬਣਾ ਸਕੋਗੇ।
ਰੁਪਿੰਦਰ ਜੀ, ਤੁਸੀਂ ਕਿੱਤੇ ਵਜੋਂ ਕੀ ਕਰਦੇ ਹੋ ਜੀ?
ਮੈਂ ਜੀ ਕਿੱਤੇ ਵਜੋਂ ਇੱਕ ਅਧਿਆਪਕ ਹਾਂ।
ਜੀ, ਕਿਹੜੇ ਸਕੂਲ ਦੇ ਵਿੱਚ ਜੀ?
ਮੈਂ ਭੀਮ ਨਗਰ ਸਕੂਲ ਵਿੱਚ ਪੜ੍ਹਾਉਂਦੀ ਹਾਂ ਜੀ।
ਮੋਗੇ।
ਜੀ ਜੀ, ਮੋਗੇ।
ਬਹੁਤ ਬਹੁਤ ਮੁਬਾਰਕਾਂ ਜੀ। ਰੁਪਿੰਦਰ ਕੌਰ ਜੋ ਇੱਕ ਸੰਸਥਾ ਦਾ ਨਾਂ ਹੀ ਬਣ ਚੁੱਕੀ ਹੈ ਆਪਣੀ ਮਿਹਨਤ ਦੇ ਨਾਲ। ਸੋ ਬਹੁਤ ਬਹੁਤ ਮੁਬਾਰਕਾਂ ਇਸ ਲੜਕੀ ਨੂੰ। ਔਰਤ ਕਦੋਂ ਵੀ ਕਿਸੇ ਦੇ, ਚਾਹੇ ਬਾਦਸ਼ਾਹ ਦੇ ਘਰੇ ਜੰਮੇ ਬੱਚਾ ਅਤੇ ਚਾਹੇ ਕਿਸੇ ਗਰੀਬ ਦੇ ਘਰੇ, ਔਰਤ ਜੰਮੇ ਤੋਂ ਕਦੇ ਨਿੰਮ ਨਹੀਂ ਬੰਨ੍ਹਦੇ ਲੋਕ। ਬਹੁਤੇ ਲੋਕ ਕਹਿੰਦੇ ਵੀ ਆ ਵੀ ਅਸੀਂ ਹੁਣ ਨਿੰਮ ਬੰਨ੍ਹਦੇ ਹਾਂ, ਪਰ ਉਹਨੀਆਂ ਖੁਸ਼ੀਆਂ ਨਹੀਂ, ਔਰਤ ਨੂੰ ਪੱਥਰ ਹੀ ਕਿਹਾ ਜਾਂਦਾ। ਪਰ ਇਹ ਰੁਪਿੰਦਰ ਹੈ ਜਿਹਦੇ ਹੌਸਲੇ, ਜਜ਼ਬੇ ਅਤੇ ਬਹੁਤ ਹੀ ਕਮਾਲ ਦੇ, ਜਿਨ੍ਹਾਂ ਨੇ ਇਕੱਲੇ ਇਕੱਲੇ ਆਪਣੇ ਮਾਡਲ ਦੇ ਵਿੱਚ, ਮੈਂ ਜੇ ਕੋਲੇ ਜਾ ਕੇ ਦਿਖਾਵਾਂ, ਅਸਲ ਵਿੱਚ ਮੈਂ ਪਰ ਇਹ ਲਿਖਿਆ ਹੋਇਆ ਮਾਟੋ ਜਿਹੜਾ ਰੁਪਿੰਦਰ ਕੌਰ 'ਤੇ ਉਲਟ ਢੁਕਦਾ ਹੈ ਵੀ ਰੁਪਿੰਦਰ ਕੌਰ ਜੀ ਬਹੁਤ ਕੁਝ ਨੇ, ਆਉਣ ਵਾਲੀ ਪੀੜ੍ਹੀ ਨੂੰ ਸੇਧ ਦੇਣ ਵਾਲੇ ਨੇ, ਬੱਚਿਆਂ ਨੂੰ ਪੜ੍ਹਾ ਵੀ ਰਹੇ ਨੇ।
ਅਸਲ ਵਿੱਚ ਮੈਂ ਕੁਝ ਵੀ ਨਹੀਂ।
ਅਤੇ ਜੋ ਕਦੇ ਇਹਨਾਂ ਦੇ ਬੱਚੇ ਜਾਂ ਅਸੀਂ ਲੋਕ, ਅਸੀਂ ਪੰਜਾਬੀ, ਉਮਰ ਭਰ ਲਿਪਦੀ ਰਹੀ ਸੀ ਉਹ ਮੇਰੀ ਤਕਦੀਰ ਨੂੰ, ਹੱਥ ਮੇਰੀ ਮਾਂ ਦੇ ਐਵੇਂ ਤਾਂ ਨਹੀਂ ਸੀ ਖੁਰਦਰੇ। ਸੋ ਸਾਡੇ ਸੱਭਿਆਚਾਰ ਨੂੰ ਉਮਰ ਭਰ ਇਹ ਇੱਦਾਂ ਹੀ ਸੰਭਾਲਦੇ ਰਹਿਣਗੇ ਅਤੇ ਆਪਣੇ ਰੰਗਾਂ ਦੇ ਨਾਲ ਹੱਥ ਲਬੇੜਦੇ ਰਹਿਣਗੇ ਅਤੇ ਸ਼ਿੰਗਾਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ ਰੁਪਿੰਦਰ ਕੌਰ ਜੀ। ਅੱਜ ਇਹ ਆਪਣੀ ਪੂਰੀ ਟੀਮ ਦੇ ਨਾਲ ਮਾਨਸਾ ਜ਼ਿਲ੍ਹੇ ਦੀ ਜੰਪਲ ਸੁਖਵਿੰਦਰ ਕੌਰ ਵੀ ਇਹਨਾਂ ਦੇ ਨਾਲ ਪਹੁੰਚੀ ਹੋਈ ਹੈ, ਜ਼ਿਲ੍ਹੇ ਦੇ ਵਿੱਚ ਆਈ ਸੁਖਵਿੰਦਰ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡੀ ਟੀਮ ਨੂੰ, ਜਿਹੜਾ ਤੁਸੀਂ ਮੋਗਾ ਸਕੂਲ ਆਫ ਕੈਲੀਗ੍ਰਾਫੀ ਮੋਗਾ ਸੁੰਦਰ ਲਿਖਾਈ, ਕੈਲੀਗ੍ਰਾਫੀ ਅਤੇ ਜੀਵਨ ਭਰ ਜਾਂਚ ਸਿਖਾਉਣ ਦਾ ਤੁਸੀਂ ਜਿਹੜਾ ਕੰਮ ਉੱਥੇ ਕਰ ਰਹੇ ਹੋ। ਬਹੁਤ ਬਹੁਤ ਮੁਬਾਰਕਾਂ ਤੁਹਾਡੀ ਪੂਰੀ ਟੀਮ ਨੂੰ। ਜਿਵੇਂ ਤੁਸੀਂ ਦੋ ਔਰਤਾਂ ਇੱਥੇ ਆਏ ਹੋ ਤੇ ਆਪਣੇ ਮਾਟੋ ਦੇ ਵਿੱਚ ਵੀ ਕਿਤੇ ਨਾ ਕਿਤੇ ਤੁਸੀਂ ਲਿਖਿਆ ਹੋਇਆ, ਕੁੜੀਆਂ ਹੁਣ ਚਿੜੀਆਂ ਨਹੀਂ ਹੁੰਦੀਆਂ, ਨਾ ਹੀ ਹੁੰਦੀਆਂ ਨੇ ਪੱਗਾਂ, ਤਾਜ ਜਾਂ ਰੱਖੜੀਆਂ, ਨਾ ਬਾਬਲ ਦੇ ਵਿਹੜੇ ਉੱਗੀਆਂ ਬੇਰੀਆਂ, ਨਾ ਬਾਬ ਰੋਲੇ, ਨਾ ਹਨੇਰੀਆਂ। ਪਤੀ ਦੀ ਪੱਤ ਨਾ ਚਲਿੱਤਰਾਂ ਦੀ ਹੱਟ, ਨਾ ਸ਼ਰਮ ਹਿਆ ਦਾ ਪੁਤਲਾ, ਕੁੜੀਆਂ ਬਸ ਕੁੜੀਆਂ ਹੁੰਦੀਆਂ, ਫੁੱਲਾਂ ਵਾਂਗ ਖਿੜੀਆਂ, ਖਿੜਦੀਆਂ, ਧੜਕਦੀਆਂ, ਤੜਫਦੀਆਂ, ਬਿਜਲੀ ਵਾਂਗ ਕੁੜਕਦੀਆਂ ਤੇ ਬੱਦਲਾਂ ਵਾਂਗੂ ਬਰਸਦੀਆਂ, ਜਦ ਵੀ ਜੀ ਕਰਦਾ ਖਿੜਖੜਾ ਕੇ ਹੱਸਦੀਆਂ, ਸਿਰਫ ਖਿੜਕੀਆਂ ਵਿੱਚੋਂ ਨਹੀਂ ਤੱਕਦੀਆਂ, ਆਪਣੇ ਹਿੱਸੇ ਦੇ ਪੂਰੇ ਅੰਬਰ ਵਿੱਚ ਵਸਦੀਆਂ। ਸੋ ਮੈਂ ਇਹ ਦੋਨਾਂ ਕੁੜੀਆਂ ਨੂੰ ਆਪਣੇ ਵੱਲੋਂ, ਸਾਰੇ ਰੰਗ ਚੈਨਲ ਦੇ ਵੱਲੋਂ ਸਲਾਮ ਕਰਦਾ।